ਹੈਲੋ ਹਾਂਜੀ, ਅੱਜ ਮੈਂ ਤੁਹਾਨੂੰ ਇੱਕ ਲਾਈਨ ਬਣਾਉਣਾ ਦੱਸਾਂਗੀ ਇਹ ਵਾਲੀ ਸਿੱਪੀ ਦੇ ਨਾਲ ਕਿਵੇਂ ਲੱਗਦੀ ਆ। ਸਭ ਤੋਂ ਪਹਿਲਾਂ ਆਪਾਂ ਜੀ ਇੱਦਾਂ ਨਾ ਇਹਦੇ ਵਿੱਚ ਪਾ ਲੈਣੀ ਆ ਇਹ, ਅਤੇ ਆਪਾਂ ਇੱਦਾਂ ਇਹਨੂੰ ਟੇਢੀ ਲਗਾਉਣਾ ਗਾ, ਅਤੇ ਆਹ ਚੀਜ਼ ਵਿੱਚੋਂ ਨੀਚੋਂ ਆਪਾਂ ਨੀਡਲ ਦੇ ਵਿੱਚੋਂ ਆਰੀ ਦੇ ਵਿੱਚੋਂ ਕੱਢ ਲਈ, ਦੇਖ ਲਓ। ਅਤੇ ਹੁਣ ਫੇਰ ਨਾ ਆਪਾਂ ਥੋੜ੍ਹੀ ਜਿਹੀ ਦੂਰ ਇੱਕ ਇਹਦੇ ਨਾਲ ਹੀ ਬਿਲਕੁਲ ਇੱਕ ਹੋਰ ਟਾਂਕਾ ਮਾਰਨਾ ਅਤੇ ਇੱਕ ਹੋਰ ਲਵਾਂਗੇ ਇੱਦਾਂ ਇੱਦਾਂ। ਤੁਸੀਂ ਕੱਲਾ ਕੱਲਾ ਪਾਉਣਾ, ਬਹੁਤ ਵਧੀਆ ਬਣ ਕੇ ਰੈਡੀ ਹੁੰਦੀ ਹੈ ਇਹ। ਇਹ ਦੇਖੋ, ਹੁਣ ਆਹ ਪੈ ਗਈ। ਹੁਣ ਇਹਦੇ ਵਿੱਚ ਫਿਰ ਆਪਾਂ ਹੁਣ ਇਹਦੇ ਨਾਲ ਬਿਲਕੁਲ ਫਿਰ ਆਪਾਂ ਟਾਂਕਾ ਲਾਉਣਾ ਗਾ, ਠੀਕ ਆ ਜੀ। ਅਤੇ ਇਸ ਤੋਂ ਬਾਅਦ ਆਹ ਦੇਖੋ ਲਗਾਤਾ। ਹੁਣ ਇਹਦੇ ਨਾਲ ਇੱਥੇ ਇੱਕ ਹੋਰ ਲਗਾਉਣਾ ਆਪਾਂ ਅਤੇ ਫਿਰ ਆਪਾਂ ਇਹਦੇ ਵਿੱਚ ਪਾਉਣਾ, ਠੀਕ ਆ ਜੀ। ਇਹ ਦੇਖਿਓ, ਦੋ ਤਿੰਨ ਦੇਖਿਓ ਤੁਸੀਂ ਮੈਂ ਕਿਵੇਂ ਪਾਉਂਦੀ ਆ, ਅਤੇ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਨਾ, ਫੇਰ ਹੀ ਤੁਹਾਨੂੰ ਪਤਾ ਲੱਗੂਗਾ ਵੀ ਇਹ ਮੈਂ ਕਿਵੇਂ ਪਾਉਂਦੀ ਹਾਂ, ਠੀਕ ਹੈ ਜੀ। ਇਹ ਦੇਖੋ, ਇਹ ਆਪਾਂ ਇਹਦੇ ਵਿੱਚ ਪਾਤਾ ਨਾ, ਅਤੇ ਹੁਣ ਆਪਾਂ ਆਰੇ ਨੂੰ ਇਹਦੇ ਵਿੱਚ ਦੀ ਪਾ ਕੇ ਆਹ ਚੀਜ਼ 'ਤੇ ਲੈ ਗਏ, ਦੇਖੋ ਲੈ ਗਏ। ਹੁਣ ਇੱਥੋਂ ਨਹੀਂ ਆਪਾਂ ਇਹਨੂੰ ਪਾ ਲੈਣਾ, ਇਹਦੇ ਨਾਲ ਨਾ ਇੱਥੇ ਨਾਲ ਬਿਲਕੁਲ ਨਾਲ ਇੱਕ ਹੋਰ ਟਾਂਕਾ ਮਾਰਨਾ ਆਪਾਂ ਅਤੇ ਫਿਰ ਆਪਾਂ ਇਹਨੂੰ ਪਾਉਣਾ, ਠੀਕ ਹੈ। ਇੱਕ ਹੋਰ ਨੂੰ ਤੁਸੀਂ ਜੇ ਕਾਫੀ ਆਰੀ 'ਚ ਪਾ ਸਕਦੇ ਹੋ ਤਾਂ ਕਾਫੀ ਪਾ ਸਕਦੇ ਹੋ, ਜੇਕਰ ਇੱਦਾਂ ਤੁਹਾਨੂੰ ਪਹਿਲੀ ਵਾਰ ਬਣਾ ਰਹੇ ਹੋ ਤਾਂ ਤੁਸੀਂ ਇੱਕ ਇੱਕ ਕਰਕੇ ਵੀ ਪਾ ਸਕਦੇ ਹੋ, ਠੀਕ ਹੈ ਜੀ। ਆਰੀ ਨੂੰ ਬਿਲਕੁਲ ਸਿੱਧਾ ਰੱਖਣਾ ਅਤੇ ਨੀਚੋਂ ਲਾਈਨ ਲਗਾ ਲੈਣੀ ਆ ਟਰੇਸ ਸਿੱਧੀ, ਤਾਂ ਕਿ ਸਿੱਧਾ ਬਣੇ, ਠੀਕ ਹੈ ਜੀ। ਇਹ ਦੇਖੋ, ਫਿਰ ਫਿਰ ਇਹਦੇ ਨਾਲ ਹੀ ਆਪਾਂ ਬਿਲਕੁਲ ਨਾਲ ਇਹਦੇ ਇੱਕ ਹੋਰ ਟਾਂਕਾ ਲਗਾਉਣਾ ਅਤੇ ਫਿਰ ਫਿਰ ਆਪਾਂ ਇਸੇ ਤਰ੍ਹਾਂ ਹੀ ਆਪਾਂ ਪਾਉਂਦੇ ਜਾਣਾ ਸਾਰਾ। ਜੇਕਰ ਵੀਡੀਓ ਵਧੀਆ ਲੱਗੀ ਜਾਂ ਮੇਰੇ ਚੈਨਲ 'ਤੇ ਕੋਈ ਨਵਾਂ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ ਜੀ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਹੈ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਫਿਰ ਆਪਾਂ ਇਹਨੂੰ ਇੱਥੇ ਲੈ ਕੇ ਜਾਣਾ, ਠੀਕ ਹੈ ਜੀ। ਇੱਥੇ ਲਿਜਾ ਕੇ ਫਿਰ ਆਪਾਂ ਨੀਚੋਂ ਥਰੈਡ ਕੱਢਣਾ ਅਤੇ ਫਿਰ ਫਿਰ ਇਹਦੇ ਨਾਲ ਬਿਲਕੁਲ ਇੱਥੇ ਫਿਰ ਆਪਾਂ ਇਹਦਾ ਟਾਂਕਾ ਮਾਰਨਾ, ਫਿਰ ਫਿਰ ਇੱਕ ਪਾਉਣਾ ਆਪਾਂ। ਇਸੇ ਤਰ੍ਹਾਂ ਹੀ ਫਿਰ ਆਪਾਂ ਇੱਧਰੋਂ ਇੱਧਰ ਕੱਢਣਾ ਅਤੇ ਇਹਦੇ ਨਾਲ ਹੀ ਬਿਲਕੁਲ ਫਿਰ ਆਪਾਂ ਜੀ ਟਾਂਕਾ ਮਾਰਨਾ, ਠੀਕ ਹੈ ਜੀ। ਨੀਚੇ ਥਰੈਡ ਆ ਜਿਹੜਾ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਉਂਗਲਾਂ 'ਚੋਂ ਮੈਂ ਲਪੇਟ ਕੇ ਰੱਖਣਾ, ਫਿਰ ਬਹੁਤ ਛੇਤੀ ਪੈ ਜਾਂਦਾ। ਤੁਸੀਂ ਨਾ ਫਸਟ ਟਾਈਮ ਜੇ ਬਣਾ ਰਹੇ ਹੋ ਤਾਂ ਤੁਸੀਂ ਥਰੈਡ ਦੇ ਨਾਲ ਯੂਜ਼ ਕਰਿਓ, ਜਿਹੜੇ ਆਪਣੀ ਰੀਲ ਹੁੰਦੀ ਆ ਉਹਦੇ ਨਾਲ, ਕਿਉਂਕਿ ਆਰੀ ਵਾਲਾ ਥਰੈਡ ਥੋੜ੍ਹਾ ਜਿਹਾ ਤਿਲਕਣਾ ਹੁੰਦਾ, ਉਹਦੇ ਨਾਲ ਇੰਨਾ ਛੇਤੀ ਨਹੀਂ ਬਣਦਾ, ਠੀਕ ਹੈ ਜੀ। ਇੱਦਾਂ ਹੀ ਤੁਸੀਂ ਸਾਰੇ ਪਾਉਣੇ ਆ। ਜੇਕਰ ਤੁਸੀਂ ਇੱਕ ਇੱਕ ਪਾਉਣਾ ਚਾਹੁੰਦੇ ਹੋ ਤਾਂ ਇੱਕ ਇੱਕ ਪਾ ਕੇ ਵੀ ਬਣਾ ਸਕਦੇ ਹੋ, ਜੇਕਰ ਕਈ ਇਕੱਠੇ ਬਣਾਉਣਾ ਚਾਹੁੰਦੇ ਹੋ ਤਾਂ ਇਕੱਠੇ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਬਸ ਜਦੋਂ ਆਪਾਂ ਇਹ ਪਾਉਣਾ ਪਹਿਲਾਂ ਅਤੇ ਆਹ ਚੀਜ਼ 'ਤੇ ਆਪਾਂ ਲੈ ਕੇ ਗਏ ਅਤੇ ਇੱਧਰੋਂ ਇਹਨੂੰ ਐਂ ਕੀਤਾ ਅਤੇ ਇੱਥੇ ਇੱਕ ਟਾਂਕਾ ਮਾਰਨਾ ਅਤੇ ਉੱਪਰੋਂ ਫੇਰ ਆਪਾਂ ਪਾਉਣਾ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਪਾਉਂਦੇ ਜਾਣਾ, ਠੀਕ ਹੈ ਜੀ।
ਵੀਡੀਓ ਆਪ ਬਣਾ ਕੇ ਦੇਖਿਓ ਇਹਨੂੰ, ਡਿਜ਼ਾਈਨ ਨੂੰ, ਬਹੁਤ ਵਧੀਆ ਬਣ ਕੇ ਰੈਡੀ ਹੁੰਦਾ। ਦੇਖੋ, ਇੱਦਾਂ ਹੀ ਬਣਾਈ ਜਾਣਾ ਇਹਨੂੰ ਸਾਰੇ ਨੂੰ। ਆਪਾਂ ਇੱਥੇ ਲੈ ਕੇ ਆਏ, ਨੀਚੋਂ ਕੱਢਿਆ ਥਰੈਡ ਦੇ ਵਿੱਚ ਦੀ ਅਤੇ ਫਿਰ ਫਿਰ ਉਹ ਕਰਿਆ ਆਪਾਂ, ਇਹਦੇ ਨਾਲ ਟਾਂਕਾ ਮਾਰਿਆ, ਬਿਲਕੁਲ ਨਾਲ ਟਾਂਕਾ ਮਾਰ ਕੇ ਫਿਰ ਫਿਰ ਇਹਦੇ ਵਿੱਚ ਆਪਾਂ ਇਹ ਜਿਹੜਾ ਆਪਣਾ ਪਾਇਆ ਹੋਇਆ ਇਹ ਪਾਉਣਾ, ਠੀਕ ਹੈ ਜੀ। ਇਹ ਪਾ ਕੇ ਫਿਰ ਫਿਰ ਆਪਾਂ ਉੱਪਰ ਲੈ ਕੇ ਜਾਣਾ, ਠੀਕ ਹੈ ਜੀ। ਇਹਦੇ ਵਿੱਚ ਦੀ ਆਪਾਂ ਰੱਖਣਾ, ਇਹ ਥਰੈਡ ਦੇ ਵਿੱਚ ਦੀ ਉੱਪਰ ਲੈ ਕੇ ਜਾਣਾ ਅਤੇ ਫਿਰ ਫਿਰ ਕੱਢਣਾ ਉਸੇ ਤਰ੍ਹਾਂ ਅਤੇ ਨਾਲ ਟਾਂਕਾ ਮਾਰਨਾ ਅਤੇ ਫਿਰ ਫਿਰ ਆਪਾਂ ਇਹਨੂੰ ਪਾਉਣਾ। ਇਸੇ ਤਰ੍ਹਾਂ ਹੀ ਸਾਰੀ ਲਾਈਨ ਕਵਰ ਹੋਊਗੀ। ਬਹੁਤ ਵਧੀਆ ਬਣ ਕੇ ਡਿਜ਼ਾਈਨ ਤਿਆਰ ਹੁੰਦਾ। ਕਿਸੇ ਵੀ ਵਰਕ ਦੇ ਵਿੱਚ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਇਹ ਦੇਖੋ, ਥੋੜ੍ਹਾ ਜਿਹਾ ਮੇਰੀ ਲਾਈਟ ਪੈ ਰਹੀ ਸੀ, ਉਹਦੇ ਕਰਕੇ ਨਾ ਮੇਰਾ ਥਰੈਡ ਆ ਜਿਹੜਾ ਉਹ ਮੈਨੂੰ ਨਹੀਂ ਉਹ ਹੋ ਰਿਹਾ ਸੀ। ਅਤੇ ਵੀਡੀਓ ਕਿੱਦਾਂ ਦੀ ਲੱਗਦੀ ਹੁੰਦੀ ਹੈ ਜ਼ਰੂਰ ਦੱਸਿਆ ਕਰੋ ਜੀ ਕਮੈਂਟ ਕਰਕੇ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੇ ਕੋਈ ਨਵਾਂ ਗਾ। ਅਤੇ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਲਾਈਨ? ਬਿਲਕੁਲ ਵੀ ਨਹੀਂ ਹਿਲਦੀ, ਦੇਖੋ ਪ੍ਰੋਪਰ ਬਣ ਜਾਂਦੀ ਹੈ ਸਾਰੀ ਲਾਈਨ, ਇੱਦਾਂ ਹੀ ਕਵਰ ਹੋ ਜਾਂਦੀ ਆ। ਧੰਨਵਾਦ, ਰੱਬ ਰਾਖਾ।